ਇੱਕ ਨਹੀਂ, ਦੋ ਨਹੀਂ, ਬਲਕਿ ਨੌ ਪਿੰਡ ਇਸ ਸੰਸਥਾ ਨੇ ਗੋਦ ਲਏ ਨੇ। ਜਾਂ ਐਜੂਕੇਟਿਡ ਪੰਜਾਬ ਪ੍ਰੋਜੈਕਟ ਸੰਸਥਾ ਨੇ ਨੌ ਪਿੰਡ ਗੋਦ ਲਏ ਨੇ। ਵੱਡੀਆਂ ਵੱਡੀਆਂ ਮਸ਼ੀਨਾਂ ਜਿਹੜੀਆਂ ਕਿ ਲੈ ਕੇ ਪੁੱਜੇ ਨੇ ਪਿੰਡਾਂ ਨੂੰ ਬਿਮਾਰੀਆਂ ਤੋਂ ਬਚਾਉਣ ਦੇ ਲਈ। ਘਰ ਦੇ ਵਿੱਚ ਫਿਰਨੀਆਂ ਕੀਤੀਆਂ ਜਾ ਰਹੀਆਂ ਨੇ, ਹੁਣ ਸਭ ਕੁਝ ਸੈਨੀਟਾਈਜ਼ ਕੀਤਾ ਜਾ ਰਿਹਾ ਹੈ। 6 ਮਹੀਨਿਆਂ ਦਾ ਟਾਰਗੇਟ ਰੱਖ ਲਿਆ ਹੈ ਤੇ ਜ਼ਮੀਨਾਂ ਨੂੰ ਉਹਨਾਂ ਕਿਹਾ ਕਿ ਮੁੜ ਤੋਂ ਵਾਹੀਯੋਗ ਕੀਤਾ ਜਾਏਗਾ। ਦੱਸ ਦਈਏ ਕਿ ਇੱਕ ਨਹੀਂ, ਦੋ ਨਹੀਂ, ਨੌ ਪਿੰਡਾਂ ਤੇ ਇਹ ਸੰਸਥਾ ਕੰਮ ਕਰੇਗੀ। ਫਿਰੋਜ਼ਪੁਰ ਦੇ ਅੰਦਰ ਆਏ ਭਾਰੀ ਹੜ੍ਹਾਂ ਤੋਂ ਬਾਅਦ ਲੋਕਾਂ ਦਾ ਭਾਰੀ ਨੁਕਸਾਨ ਹੋਇਆ, ਲੋਕਾਂ ਦੇ ਘਰ ਢਹਿ ਢੇਰੀ ਹੋ ਗਏ ਨੇ, ਫਸਲਾਂ ਪਾਣੀ 'ਚ ਡੁੱਬ ਗਈਆਂ ਨੇ। ਹੁਣ ਆਸ ਦੀ ਕਿਰਨ ਜਗਾਈ ਹੈ ਐਜੂਕੇਟ ਪੰਜਾਬ ਪ੍ਰੋਜੈਕਟ ਸੰਸਥਾ ਨੇ, ਜਿਸ ਨੇ ਫਿਰੋਜ਼ਪੁਰ ਦੇ ਨੌ ਪਿੰਡਾਂ ਨੂੰ ਗੋਦ ਲਿਆ ਤੇ ਇਹਨਾਂ ਪਿੰਡਾਂ ਵਿੱਚ ਹੜ੍ਹ ਪੀੜਤਾਂ ਲਈ ਕੰਮ ਸ਼ੁਰੂ ਕੀਤੇ ਜਾਣਗੇ। ਦੱਸ ਦਈਏ ਕਿ ਗੱਲਬਾਤ ਦੌਰਾਨ ਸੰਸਥਾ ਦੇ ਮੈਂਬਰਾਂ ਨੇ ਦੱਸਿਆ ਕਿ ਸਭ ਤੋਂ ਪਹਿਲਾਂ ਨਜ਼ਦੀਕੀ ਪਿੰਡਾਂ ਨੂੰ ਗੋਦ ਲੈ ਕੇ ਉਹ ਇੱਥੇ ਮਸ਼ੀਨਾਂ ਰਾਹੀਂ ਇਸ ਨੂੰ ਸੈਨੀਟਾਈਜ਼ ਕਰਨਗੇ। ਪਾਣੀ ਉਤਰਨ ਤੋਂ ਬਾਅਦ ਭਿਆਨਕ ਬਿਮਾਰੀਆਂ ਨਾ ਫੈਲ ਸਕਣ ਤੇ ਬਾਅਦ ਦੇ ਵਿੱਚ ਜ਼ਮੀਨਾਂ ਵਿੱਚ ਪਾਣੀ ਭਰਿਆ ਸੀ। ਦੱਸ ਦਈਏ ਕਿ ਉਹਨਾਂ ਇਹ ਵੀ ਕਿਹਾ ਕਿ ਝੋਨੇ ਦੀ ਫਸਲ ਬਿਲਕੁਲ ਸੜ ਚੁੱਕੀ ਹੈ, ਉਸ ਤੇ ਸਪਰੇਅ ਕਰ ਜ਼ਮੀਨਾਂ ਨੂੰ ਮੁੜ ਵਾਹੀਯੋਗ ਬਣਾਇਆ ਜਾਏਗਾ ਤੇ ਜਿਨ੍ਹਾਂ ਲੋਕਾਂ ਦੇ ਮਕਾਨ ਡਿੱਗੇ ਨੇ, ਉਹਨਾਂ ਨੂੰ ਮਕਾਨ ਬਣਾ ਕੇ ਦਿੱਤੇ ਜਾਣਗੇ। ਇਸ ਦੇ ਨਾਲ ਹੀ ਜੋ ਲੋਕ ਬਿਮਾਰ ਨੇ, ਉਹਨਾਂ ਦਾ ਸੰਸਥਾ ਵੱਲੋਂ ਇਲਾਜ ਵੀ ਕਰਵਾਇਆ ਜਾਏਗਾ। ਹੋਰ ਕਿਹੜਾ ਟਾਰਗੇਟ ਲੈ ਕੇ ਚੱਲੀ ਹੈ 6 ਮਹੀਨਿਆਂ ਤੱਕ ਇਹ ਸੰਸਥਾ, ਤੁਸੀਂ ਖੁਦ ਹੀ ਸੁਣ ਲਵੋ। ਫਿਰੋਜ਼ਪੁਰ ਤੋਂ ਹਰਜੀਤ ਦੀ ਰਿਪੋਰਟ।
ਭਾਈ ਸਾਹਿਬ, ਕੀ ਨਾਮ ਆ ਆਪਣਾ, ਕਿਹੜੀ ਸੰਸਥਾ ਆਪਣੀ ਤੇ ਕਿਸ ਤਰ੍ਹਾਂ ਦੀ ਸੇਵਾ ਜਿਹੜੀ ਹੈ ਉਸ ਨਿਭਾਈ ਜਾ ਰਹੀ ਹੈ?
ਹਾਂਜੀ, ਦਾਸ ਦਾ ਨਾਮ ਜਸਵਿੰਦਰ ਸਿੰਘ ਖਾਲਸਾ, ਪਿਛਲੇ ਤਕਰੀਬਨ 60 ਸਾਲਾਂ ਤੋਂ ਇੰਗਲੈਂਡ ਦੀ ਧਰਤੀ ਤੇ ਰਹਿੰਦਾ ਆ। ਗੁਰੂ ਦਾ ਹੁਕਮ ਹੁੰਦਾ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ, ਤੇ ਆਪਣੀ ਟੀਮ ਲੈ ਕੇ ਇਹ ਹੜ੍ਹ ਆਇਆ ਹੈ ਤੇ ਦਾਸ ਇੱਥੇ ਐਜੂਕੇਟ ਪੰਜਾਬ ਪ੍ਰੋਜੈਕਟ ਜੋ ਕਿ ਹੜ੍ਹ ਦੀ ਸੇਵਾ ਕਰ ਰਹੀ ਹੈ, ਜਿੱਥੇ ਉਹ ਸਾਡਾ ਕੰਮ ਵੈਸੇ 15 ਸਾਲਾਂ ਤੋਂ ਆਪਣੇ ਪੰਜਾਬ ਦੇ ਨਾ ਬੱਚਿਆਂ ਨੂੰ ਆਪਣਾ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾਈਏ, ਕਿਉਂਕਿ ਮੈਂ 60 ਸਾਲ ਪਹਿਲੇ ਇੱਥੋਂ ਗਿਆ ਸੀਗਾ ਤੇ ਪੰਜਾਬ, ਕਲਕੱਤਾ, ਮਦਰਾਸ, ਬੰਗਲੌਰ ਸਭ ਅਨਪੜ੍ਹ ਸੀਗਾ। ਅੱਜ ਉੱਥੋਂ ਦਾ ਮਜ਼ਦੂਰ ਅੰਗਰੇਜ਼ੀ ਬੋਲਦਾ ਮੈਂ ਦੇਖਿਆ ਤੇ ਆਪਣੇ ਪੰਜਾਬ ਨੂੰ ਅਨਪੜ੍ਹ ਛੱਡਿਆ ਰੱਖਿਆ ਜਾ ਰਿਹਾ। ਸੋ ਇਹ ਦਾਸ ਦੀ ਝੋਲੀ ਸੇਵਾ ਪਾਈ ਗਈ ਸੀਗੀ ਤੇ ਆਪਣੀ ਟੀਮ ਹੈ ਪੂਰੀ। ਤੇ ਹੜ੍ਹ ਆਉਣ ਤੇ ਫਿਰ ਅਸੀਂ ਇਹ ਦੇਖੋ ਇੱਥੇ ਜਿਹੜੀ ਚੀਜ਼ਾਂ ਲੋੜਾਂ ਨੇ, ਅਸੀਂ ਤਕਰੀਬਨ ਨੌ ਪਿੰਡਾਂ ਦੀਆਂ ਸੇਵਾਵਾਂ ਲਈਆਂ ਹਨ। ਤੇ ਮੈਂ ਤਾਂ ਮਾਫ ਕਰਨਾ ਸਭ ਸਰੋਪੇ ਲੈਣ ਵਾਲਾ ਜਾਂ, ਪਰ ਬੱਚੇ ਆ ਸਾਰੇ ਮੇਰੇ ਨਾਲ, ਮੇਰੀ ਟੀਮ ਹੈ। ਇਹ ਬੱਚੀ ਤੁਹਾਨੂੰ ਖਾਸ ਕਰਕੇ ਦੱਸੇਗੀ, ਇਸ ਪਿੰਡ ਦਾ ਬੱਚਾ ਹੈ ਕਰਨ ਸਿੰਘ, ਮੇਰੇ ਵੀਰ ਜੀ ਸਾਨੂੰ ਬਹੁਤ ਤਗੜੀ ਸਪੋਰਟ ਕਰਨ ਆਏ ਆ। ਇਹ ਪਟਿਆਲੇ ਤੋਂ ਆਏ ਆ, ਇਹਨਾਂ ਨੂੰ ਬਹੁਤ ਨੌਲੇਜ ਹੈ ਭਈ ਇਹ ਸਾਰਾ ਕੁਝ ਕਿਵੇਂ ਸਮੇਟਣਾ ਹੈ। ਤੇ ਬੱਚੀ ਤੁਹਾਨੂੰ ਥੋੜਾ ਦੱਸੇਗੀ ਇਹ ਸੇਵਾ ਦੇ ਬਾਰੇ, ਕਿਉਂਕਿ ਜੋ ਕੁਝ ਅਸੀਂ ਅੱਜ ਡੀਸੀ ਦੇ ਦਫ਼ਤਰ ਗਏ ਸੀ, ਡੀਸੀ ਦੇ ਦਫ਼ਤਰ, ਉਹਨਾਂ ਨੂੰ ਪੂਰਾ ਆਪਾਂ ਦੱਸ ਕੇ ਆਏ ਹਾਂ ਕਿ ਕਿਹੜੀ ਸੇਵਾ ਅਸੀਂ ਕਰਨ ਜਾ ਰਹੇ ਹਾਂ ਔਰ ਅਸੀਂ ਕਰਾਂਗੇ ਪੂਰੀ। ਕਿਉਂਕਿ ਇਸ ਵੇਲੇ ਤਾਂ ਐਂ ਜੇ ਲੁੱਟ ਖਸੁੱਟ ਜੀ ਪਈ ਹੋਈ ਆ, ਬੰਦੇ ਭੱਜੀ ਵੰਡੀ ਨਹੀਂ, ਇਹ ਹੁਣ ਲੋੜ ਪੈਣੀ ਜਦੋਂ ਪਾਣੀ ਥੱਲੇ ਉਤਰ ਜਾਣਾ ਔਰ ਅਖੀਰਲੇ ਸਵਾਸ ਤੱਕ ਆਪਾਂ ਇਹ ਸੇਵਾ ਵੀ ਕਰਨੀ ਹੈ ਔਰ ਅਖੀਰਲੇ ਦਿਨ ਤੱਕ ਇਹ ਪਿੰਡਾਂ ਨੂੰ ਆਪਾਂ ਸੰਭਾਲਣਾ ਹੈ। ਤੇ ਬੱਚੀ ਜਸਪ੍ਰੀਤ ਕੌਰ ਸਾਡੀ, ਇਹ ਮੇਰਾ ਸਕੂਲ ਵੀ ਸੰਭਾਲਦੀ ਹੈ, ਸੱਤ ਫ੍ਰੀ ਸਕੂਲ ਚੱਲਦੇ ਆ ਤੇ ਆਪਣਾ ਦਫ਼ਤਰ 'ਚ ਹੈੱਡ ਇਹੀ ਬੱਚੀ ਹੈ ਤੇ ਇੱਥੇ ਵੀ ਇਹਨੂੰ ਅੱਗੇ ਲਾਇਆ ਹੋਇਆ ਤਾਂ ਕਿ ਸਾਰਾ ਕੰਟਰੋਲ ਇਹਦੇ ਹੱਥ ਹੈਗਾ। ਬਾਕੀ ਟੀਮ ਹੈ ਪੂਰੀ, ਬੜੇ ਮਿਲ ਕੇ ਕਰਦੇ ਆ।
ਤਾਂ ਬੱਚੀ ਜਸਪ੍ਰੀਤ ਕੌਰ ਤੁਹਾਨੂੰ ਜ਼ਿਆਦਾ ਦੱਸ ਸਕੇਗੀ ਇਹ ਜੋ ਕੁਝ ਸਾਡਾ ਪਲਾਨ ਹੈ।
ਕੀ ਨਾਮ ਆ ਤੁਹਾਡਾ? ਇਸ ਪਿੰਡ ਵਿੱਚ ਅਸੀਂ ਇਸ ਟਾਈਮ ਮੌਜੂਦ ਆ ਤੇ ਇੱਥੇ ਕਿਸ ਤਰ੍ਹਾਂ ਦੀ ਸੇਵਾ ਜਿਹੜੀ ਉਹ ਨਿਭਾਈ ਜਾ ਰਹੀ ਹੈ?
ਮੇਰਾ ਨਾਮ ਜਸਪ੍ਰੀਤ ਕੌਰ ਹੈ। ਇਸ ਵੇਲੇ ਅਸੀਂ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਧੀਰਾ ਘਾਰਾ ਵਿੱਚ ਖੜ੍ਹੇ ਹਾਂ ਤੇ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਪੂਰੇ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਮਾਰ ਪਈ ਹੈ ਤੇ ਕਾਫੀ ਪਿੰਡ ਪ੍ਰਭਾਵਿਤ ਹੋਏ ਨੇ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ 12 ਪਿੰਡਾਂ ਦੀ ਜਿਹੜੀ ਸੇਵਾ ਹੈ ਉਹ ਐਜੂਕੇਟ ਪੰਜਾਬ ਪ੍ਰੋਜੈਕਟ ਨੇ ਸੰਭਾਲੀ ਹੈ, ਜਿਹਦੇ ਵਿੱਚੋਂ 9 ਪਿੰਡ ਨੇ ਉਹ ਜ਼ਿਲ੍ਹਾ ਫਿਰੋਜ਼ਪੁਰ ਨਾਲ ਸੰਬੰਧਿਤ ਨੇ। ਸੋ ਸਾਡੀ ਜਿਹੜੀ ਟੀਮ ਹੈ ਇਸ ਵੇਲੇ ਫਿਰੋਜ਼ਪੁਰ ਦੇ ਵਿੱਚ ਜਿਹੜੇ ਕਾਰਜ ਹੈ ਉਹ ਚੱਲਦੇ ਪਏ ਨੇ। ਸੋ ਇਹਨਾਂ 9 ਪਿੰਡਾਂ ਦੇ ਵਿੱਚ ਸੇਵਾਵਾਂ ਜਾਰੀ ਨੇ ਜੀ।
ਤੁਹਾਨੂੰ ਇੰਨੀ ਦੂਰ ਇਸ ਪਿੰਡ ਵਿੱਚ ਸੇਵਾ ਕਰਨ ਦੀ ਸੋਚ ਕਿਵੇਂ ਆਈ?
ਜਦੋਂ ਹੜ੍ਹਾਂ ਦਾ ਪਤਾ ਲੱਗਿਆ ਤੇ ਉਦੋਂ ਸਾਨੂੰ ਪਤਾ ਲੱਗਿਆ ਕਿ ਜਦੋਂ ਇੱਥੇ ਹੜ੍ਹ ਆਏ ਨੇ, ਇੱਥੇ ਪਾਣੀ ਬਹੁਤ ਸੀ, ਪਰ ਇੱਥੇ ਕੋਈ ਵੀ ਨਹੀਂ ਸੀ ਪਹੁੰਚਿਆ। ਜ਼ਿਆਦਾਤਰ ਜਿਹੜੇ ਸੇਵਾਵਾਂ ਸੀ ਉਹ ਮਾਝੇ ਵਾਲੇ ਪਾਸੇ ਜਾ ਰਹੀਆਂ ਸਨ। ਤਾਂ ਸਾਨੂੰ ਲੱਗਿਆ ਕਿ ਸੇਵਾ ਉੱਥੇ ਕਰੀਏ ਜਿੱਥੇ ਹਜੇ ਤੱਕ ਕੋਈ ਨਹੀਂ ਪਹੁੰਚਿਆ। ਸੋ ਇਸ ਕਰਕੇ ਅਸੀਂ ਫਿਰੋਜ਼ਪੁਰ ਇਲਾਕੇ ਨੂੰ ਇੱਥੇ ਆ ਕੇ ਸੇਵਾ ਕਰਨੀ ਸ਼ੁਰੂ ਕੀਤੀ 22 ਅਗਸਤ ਤੋਂ ਤੇ ਲਗਾਤਾਰ ਘਰ ਘਰ ਜਾ ਕੇ ਉੱਥੇ ਪਹੁੰਚਾਇਆ, ਰਾਸ਼ਨ ਪਹੁੰਚਾਇਆ, ਕਿਉਂਕਿ ਪਾਣੀ ਤਕਰੀਬਨ 15-15, 20-20 ਫੁੱਟ ਉਸ ਵੇਲੇ ਪਾਣੀ ਸੀ ਤੇ ਕਿਸ਼ਤੀਆਂ ਰਾਹੀਂ ਘਰ ਘਰ ਦੇ ਵਿੱਚ ਸਮਾਨ ਪਹੁੰਚਾਇਆ ਗਿਆ ਸੀ।
ਸੇਵਾ ਲਈ ਵਲੰਟੀਅਰ ਅਤੇ ਫੰਡਸ ਦਾ ਕਿਸ ਤਰ੍ਹਾਂ ਤੁਸੀਂ ਮੈਨੇਜ ਕਰੋਗੇ?
ਸੰਗਤ ਜਿਹੜੀ ਹੈ ਉਹ ਸਾਨੂੰ ਸਹਿਯੋਗ ਕਰ ਰਹੀ ਹੈ ਜੀ, ਕਿਉਂਕਿ ਜਿਨ੍ਹਾਂ ਨੂੰ ਪਤਾ ਕਿ ਗਰਾਊਂਡ ਲੈਵਲ ਤੇ ਜਾ ਕੇ ਕੰਮ ਹੋ ਰਿਹਾ ਔਰ ਇਹਦੇ ਵਿੱਚ ਪਾਰਦਰਸ਼ਤਾ ਪੂਰੀ ਹੈ, ਟਰਾਂਸਪੇਰੈਂਸੀ ਨਾਲ ਕੰਮ ਹੋ ਰਿਹਾ ਹੈ, ਅਸੀਂ ਜੋ ਸਹਿਯੋਗ ਦੇ ਰਹੇ ਹਾਂ ਉਹ ਸਹੀ ਥਾਂ ਤੇ ਪਹੁੰਚ ਰਿਹਾ ਹੈ। ਸੋ ਇਸ ਕਰਕੇ ਜਿਹੜਾ ਸੰਗਤਾਂ ਦੇ ਪੂਰਨ ਸਹਿਯੋਗ ਨਾਲ ਹੀ ਇਹ ਸਾਰੇ ਕਾਰਜ ਚੱਲ ਰਹੇ ਨੇ। ਬਾਕੀ ਵਲੰਟੀਅਰ ਸਰਵਿਸਿਜ਼ ਦੇ ਲਈ ਬਹੁਤ ਸਾਰੇ ਨੌਜਵਾਨ ਅੱਗੇ ਆਏ ਨੇ ਜਿਹੜੇ ਕਹਿੰਦੇ ਨੇ ਕਿ ਸਾਨੂੰ ਨਾਲ ਲਿਆ ਜਾਵੇ ਤੇ ਨਾਲ ਉਹਨਾਂ ਦੇ ਨਾਲ ਮਿਲ ਕੇ ਅਸੀਂ ਜਿਹੜੀਆਂ ਉਹ ਸਾਰੀਆਂ ਸੇਵਾਵਾਂ ਨਿਭਾ ਰਹੇ ਹਾਂ ਜੀ।
ਇਸ ਸੇਵਾ ਵਿੱਚ ਕੀ ਕੋਈ ਫੰਡਸ ਜਾਂ ਕਿਸੇ ਹੋਰ ਢੰਗ ਨਾਲ ਯੋਗਦਾਨ ਪਾ ਰਿਹਾ ਕੋਈ?
ਹਾਂਜੀ, ਬਹੁਤ ਸਾਰੀ ਸੰਗਤ ਹੈ ਜਿਹੜੀ ਸਹਿਯੋਗ ਦੇ ਰਹੀ ਹੈ, ਕਿਉਂਕਿ ਜੇ 22 ਅਗਸਤ ਤੋਂ ਕਾਰਜ ਚੱਲ ਰਹੇ ਨੇ ਲਗਾਤਾਰ ਇੰਨੇ ਦਿਨਾਂ ਤੋਂ, ਉਹ ਸਭ ਬਿਨਾਂ ਸੰਗਤ ਦੇ ਸਹਿਯੋਗ ਦੇ ਸਪੋਰਟ, ਬਿਨਾਂ ਸਪੋਰਟ ਦੇ ਇਹ ਪੋਸੀਬਲ ਹੀ ਨਹੀਂ ਹੈ। ਸੋ ਸਾਨੂੰ ਬਹੁਤ ਸਾਰਾ ਸਹਿਯੋਗ ਹੈ ਜਿਹੜਾ ਜਿਹੜੇ ਕੌਮ ਦਾ ਦਰਦ, ਜਿਹੜੇ ਪੰਜਾਬ ਦਾ ਦਰਦ ਰੱਖਦੇ ਨੇ, ਉਹਨਾਂ ਵੱਲੋਂ ਮਿਲ ਰਿਹਾ ਤੇ ਜਿਨ੍ਹਾਂ ਨੂੰ ਇੱਕ ਇਨਸਾਨੀਅਤ ਦਾ ਦਰਦ ਹੈ, ਭਾਵੇਂ ਉਹ ਪੰਜਾਬੋਂ ਬਾਹਰ ਬੈਠੇ ਨੇ, ਭਾਵੇਂ ਉਹਨਾਂ ਦਾ ਪੰਜਾਬ ਨਾਲ ਕੋਈ ਸੰਬੰਧ ਨਹੀਂ ਹੈ, ਪਰ ਇਨਸਾਨ ਹੋਣ ਦੇ ਨਾਤੇ ਇੱਕ ਦੂਜੇ ਦੀ ਸਪੋਰਟ ਲਈ ਬਹੁਤ ਜਿਹੜੇ ਨਾਗਰਿਕ ਨੇ ਉਹ ਅੱਗੇ ਆ ਰਹੇ ਨੇ ਜੀ।
ਇੱਥੋਂ ਦੇ ਹਾਲਾਤ ਦੇਖ ਕੇ ਪਹਿਲੀ ਵਾਰ ਮਨ ਵਿੱਚ ਕੀ ਆਇਆ?
ਜਦੋਂ ਅਸੀਂ ਪਹਿਲੀ ਵਾਰੀ ਇੱਥੇ ਆਏ, ਕਿਉਂਕਿ ਕਦੇ ਪਿੰਡਾਂ ਵਿੱਚ ਇੱਦਾਂ ਖਾਸ ਤੌਰ ਤੇ ਜਾਣ ਦਾ ਮੌਕਾ ਨਹੀਂ ਮਿਲਿਆ, ਜਦੋਂ ਪਹਿਲੀ ਵਾਰੀ ਮੈਂ ਇੱਥੇ ਆਈ ਤਾਂ ਮੈਂ ਜੋ ਇੱਥੋਂ ਦੇ ਹਾਲਾਤ ਦੇਖ ਕੇ ਤਾਂ ਇੱਕ ਫੀਲਿੰਗ ਇਹ ਆਉਂਦੀ ਸੀ ਕਿ ਰੱਬ ਨੇ ਸਾਨੂੰ ਸਵਰਗਾਂ 'ਚ ਰੱਖਿਆ ਹੋਇਆ ਹੈ। ਤੇ ਇੱਕ ਚੀਜ਼ ਲੱਗਦੀ ਸੀ ਕਿ ਸਾਡੇ ਉੱਥੇ ਥੋੜ੍ਹਾ ਜਿਹਾ ਵੀ ਹੋਵੇ ਤੇ ਅਸੀਂ ਬੜੇ ਕਾਹਲੇ ਪੈਂਦੇ ਹਾਂ ਤੇ ਇਹ ਲੋਕ ਕਿੰਨੇ ਸਬਰ ਸੰਤੋਖ ਵਾਲੇ ਨੇ, ਇੰਨਾ ਦੁੱਖ ਆਉਣ ਤੋਂ ਬਾਵਜੂਦ ਵੀ ਕਿੰਨੀ ਚੜ੍ਹਦੀ ਕਲਾ 'ਚ ਨੇ, ਕਿੰਨੀ ਚਿਹਰੇ ਤੇ ਸ਼ਿਕਨ ਨਹੀਂ ਹੈਗਾ। ਸੋ ਇਹ ਚੀਜ਼ਾਂ ਨੇ ਬੜਾ ਪ੍ਰਭਾਵਿਤ ਕੀਤਾ।
ਇਸ ਪਿੰਡ ਨੂੰ ਦੁਬਾਰਾ ਉਸੇ ਰੂਪ ਵਿੱਚ ਲਿਆਉਣ ਲਈ ਕਿੰਨਾ ਸਮਾਂ ਲੱਗੇਗਾ?
ਇਹਨੂੰ ਹਜੇ ਥੋੜਾ ਲੰਬਾ ਸਮਾਂ ਲੱਗੇਗਾ, ਇਸੇ ਕਰਕੇ ਜਿਹੜੀ ਸੇਵਾ ਇਹ ਲੰਬੀ ਚੱਲੇਗੀ। ਅਸੀਂ ਜਿਹੜੀਆਂ ਸੇਵਾਵਾਂ ਤੇ ਫੁੱਲੀ ਟਾਰਗੇਟ ਕਰ ਰਹੇ ਹਾਂ, ਸਾਡਾ ਮਕਸਦ ਹੈ ਕਿ ਪੰਜਾਬੀ ਮਿਹਨਤਕਸ਼ ਇਨਸਾਨ ਹੈਗੇ ਨੇ ਤੇ ਮਿਹਨਤਕਸ਼ ਲੋਕਾਂ ਲਈ ਮਿਹਨਤ ਸਭ ਤੋਂ ਇੰਪੋਰਟੈਂਟ ਹੁੰਦੀ ਹੈ, ਬਜਾਏ ਕਿ ਅਸੀਂ ਉਹਨਾਂ ਨੂੰ ਸਿਰਫ ਤੇ ਰਾਸ਼ਨ ਹੀ ਦੇਈ ਜਾਈਏ, ਉਹਨਾਂ ਨੂੰ ਉਹਨਾਂ ਦੇ ਪੈਰਾਂ ਤੇ ਖੜਾ ਕਰੀਏ, ਕਿਉਂਕਿ ਫਸਲ ਖਰਾਬ ਹੋ ਚੁੱਕੀ ਹੈ। ਹੁਣ ਅਗਲੀ ਫਸਲ ਬੀਜਣ ਦੇ ਲਈ ਉਹਨਾਂ ਕੋਲ ਜਿਹੜੇ ਹੈ, ਉਹਨਾਂ ਕੋਲ ਉਹ ਰਿਸੋਰਸਿਸ ਨਹੀਂ ਹੈਗੇ। ਸੋ ਅਸੀਂ ਉਹਨਾਂ ਨੂੰ ਰਿਸੋਰਸਿਸ ਜੋ ਡੀਜ਼ਲ, ਬੀਜ, ਖਾਦ ਜਾਂ ਜੋ ਵੀ ਉਹਨਾਂ ਨੂੰ ਚੀਜ਼ਾਂ ਚਾਹੀਦੀਆਂ ਨੇ ਫਸਲ ਨੂੰ ਆਪਣੇ ਜਿਹੜੇ ਰੁਜ਼ਗਾਰ ਨੂੰ ਦੁਬਾਰਾ ਤੋਂ ਸ਼ੁਰੂ ਕਰਨ ਦੇ ਲਈ, ਫਸਲ ਨੂੰ ਉਗਾਉਣ ਦੇ ਲਈ ਅਸੀਂ ਪ੍ਰੋਵਾਈਡ ਕਰਾਂਗੇ। ਉਸ ਤੋਂ ਇਲਾਵਾ ਇਹਨਾਂ ਦੇ ਬੱਚਿਆਂ ਦੇ ਫੀਸਾਂ, ਕਿਉਂਕਿ ਜੇ ਫਸਲ ਨਹੀਂ ਹੋਈ ਤਾਂ ਇਨਕਮ ਨਹੀਂ ਹੋਈ, ਤੇ ਇਨਕਮ ਨਹੀਂ ਹੈ ਤਾਂ ਬੱਚਿਆਂ ਦੀ ਪੜ੍ਹਾਈਆਂ ਪਿੱਛੇ ਨਾ ਪੈਣ, ਉਹਦੇ ਵਾਸਤੇ ਇਸ ਸੈਸ਼ਨ ਦੀ ਜਿਹੜੀ ਸਕੂਲਾਂ ਦੀ ਫੀਸਾਂ ਨੇ ਬੱਚਿਆਂ ਦੀਆਂ, ਉਹ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਦਿੱਤੀਆਂ ਜਾਣਗੀਆਂ। ਉਸ ਤੋਂ ਇਲਾਵਾ ਘਰਾਂ ਦੀ ਮੁਰੰਮਤ ਹੋ ਗਈ ਜਾਂ ਹੋਰ ਜੋ ਜਿਹੜੇ ਪਸ਼ੂ ਹੈਗੇ ਨੇ, ਉਹਨਾਂ ਦਾ ਜੋ ਨੁਕਸਾਨ ਹੋਇਆ, ਉਹਨਾਂ ਦੀ ਭਰਪਾਈ ਦੇ ਲਈ ਕਾਰਜ ਕੀਤੇ ਜਾਣ।
ਭਾਈ ਸਾਹਿਬ, ਕੀ ਨਾਮ ਆ ਆਪਣਾ, ਕਿਹੜੀ ਸੰਸਥਾ ਆਪਣੀ ਹੈ ਤੇ ਇੱਥੇ ਕਿੱਦਾਂ ਦਾ ਪ੍ਰੋਜੈਕਟ ਜਿਹੜਾ ਉਹ ਲਿਆਂਦਾ ਗਿਆ ਤੇ ਕਿਸ ਤਰ੍ਹਾਂ ਦੀ ਸੇਵਾ ਜਿਹੜੀ ਉਹ ਨਿਭਾਈ ਜਾ ਰਹੀ ਹੈ?
ਮੇਰਾ ਨਾਮ ਸੁਖਜੀਤ ਸਿੰਘ ਸੋਢੀ ਹੈ ਜੀ ਤੇ ਮੈਂ ਐਜੂਕੇਟ ਪੰਜਾਬ ਪ੍ਰੋਜੈਕਟ ਦੇ ਵਿੱਚ ਸੇਵਾ ਨਿਭਾਉਣ ਆਇਆ ਜੀ। ਤੇ ਇੱਥੇ ਫਿਲਹਾਲ ਪਾਣੀ ਹਲੇ ਖੇਤਾਂ ਦੇ ਵਿੱਚ 6 ਇੰਚ ਤੋਂ ਲੈ ਕੇ 2-2.5 ਫੁੱਟ ਤੱਕ ਹੈਗਾ ਵੱਖਰੇ ਵੱਖਰੇ ਪਿੰਡਾਂ 'ਚ, ਜਿਹੜੇ ਅਸੀਂ ਨੌ ਪਿੰਡਾਂ ਦਾ ਕਾਰਜ ਸਾਂਭਿਆ ਉਹਦੇ ਵਿੱਚ। ਉਹਦੇ 'ਚ ਸਭ ਤੋਂ ਜ਼ਿਆਦਾ ਇਸ ਵਕਤ ਲੋੜ ਹੈਗੀ ਕਿ ਲੋਕ ਬਿਮਾਰ ਨਾ ਹੋਣ ਤੇ ਉਹਨਾਂ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ। Water borne diseases, vector borne diseases ਦਾ ਜ਼ਿਆਦਾ ਖਤਰਾ ਹੈ ਤੇ ਉਹਦੇ ਵਾਸਤੇ ਮੱਛਰਾਂ ਦਾ ਸਪਰੇਅ ਹੋ ਰਿਹਾ ਹੈ, ਫੌਗਿੰਗ ਮਸ਼ੀਨਾਂ ਚੱਲ ਰਹੀਆਂ ਤੇ ਮਿਸਟ ਬਲੋਇੰਗ ਮਸ਼ੀਨ ਵੱਡੀ ਲਿਆਂਦੀ ਹੋਈ ਹੈ, ਉਹਦੇ ਨਾਲ ਸੈਨੀਟਾਈਜੇਸ਼ਨ ਕੀਤੀ ਜਾ ਰਹੀ ਹੈ ਤਾਂ ਕਿ ਦੋਨੋਂ ਤਰ੍ਹਾਂ ਦੀਆਂ ਪਾਣੀ ਦੀ ਬਿਮਾਰੀਆਂ ਔਰ ਮੱਛਰਾਂ ਦੀ ਬਿਮਾਰੀਆਂ ਦੋਨਾਂ ਤੋਂ ਬਚਾਇਆ ਜਾ ਸਕੇ। ਬਾਕੀ ਘਰਾਂ ਦੇ ਵਿੱਚ ਜਿੱਥੇ ਵੀ ਕਿਤੇ ਕੋਈ ਕੇਸ ਰਿਪੋਰਟ ਹੁੰਦਾ ਹੈ ਜਾਂ ਕੁਝ ਹੁੰਦਾ ਹੈ, ਉਹਦੇ ਚ ਫੌਗਿੰਗ, ਉਹਨਾਂ ਨੂੰ ਡਾਕਟਰੀ ਸਹਾਇਤਾ ਮੁਹੱਈਆ ਕਰਾਈ ਜਾ ਰਹੀ ਹੈ, ਉਹਦੇ ਵਾਸਤੇ ਮੈਡੀਕਲ ਕੈਂਪ ਵੀ ਲੱਗ ਰਹੇ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੋਸ਼ਿਸ਼ ਹੈ ਕਿ ਇਹਦਾ ਉਪਰਾਲਾ ਹੋਰ ਕੀਤਾ ਜਾ ਸਕੇ, ਕਿਉਂਕਿ ਬਹੁਤ ਇਲਾਕਾ ਜਿਹੜੇ ਖੇਤਾਂ ਦਾ ਡੁੱਬਿਆ ਹੋਇਆ ਪਾਣੀ ਦੇ ਵਿੱਚ, ਉਹਦੇ ਵਿੱਚ ਵੀ ਅਸੀਂ ਕੋਈ ਉਪਰਾਲਾ ਕਰਕੇ ਉਹਦੇ ਵਿੱਚ ਵੀ ਮੱਛਰ ਪੈਦਾ ਹੋਣਾ ਬੰਦ ਕਰ ਸਕੀਏ।
ਇੱਥੇ ਕੰਮ ਦੌਰਾਨ ਕੀ ਕੀ ਚੁਣੌਤੀਆਂ ਆ ਰਹੀਆਂ?
ਇੱਥੇ ਜ਼ਿਆਦਾਤਰ ਚੁਣੌਤੀਆਂ ਜਿਹੜੀ ਸੜਕਾਂ ਤੇ ਖੜਾ ਪਾਣੀ ਹੈ, ਉਹ ਇੱਕ ਸਾਡੇ ਵਾਸਤੇ ਥੋੜੀ ਚੁਣੌਤੀ ਹੈ। ਸਾਰੇ ਪਿੰਡਾਂ ਤੇ ਪਹੁੰਚ ਹਲੇ ਨਹੀਂ ਹੋ ਪਾਈ ਠੀਕ ਤਰੀਕੇ ਨਾਲ ਤੇ ਬਾਕੀ ਸਾਰਿਆਂ ਦਾ ਸਾਥ ਮਿਲ ਰਿਹਾ ਹੈ। ਕੋਈ ਬਹੁਤ ਵੱਡੀ ਚੁਣੌਤੀ ਕੰਮ ਕਰਨ ਚ ਨਹੀਂ ਹੈ। ਬਹੁਤ ਸ਼ਲਾਘਾਯੋਗ ਹੈ, ਸਾਡੀ ਟੀਮ ਬੜੀ ਵਧੀਆ ਕੰਮ ਕਰ ਰਹੀ ਹੈ ਔਰ ਲੋਕਲ ਜਿਹੜਾ ਸਾਥ ਹੈ ਸਾਨੂੰ ਬਹੁਤ ਮਿਲ ਰਿਹਾ ਹੈ। ਸਾਨੂੰ ਜਿਹੜਾ ਪ੍ਰਸ਼ਾਸਨ ਵੱਲੋਂ ਵੀ ਸਹਿਯੋਗ ਹੈ ਉਹ ਪ੍ਰੋਵਾਈਡ ਹੋ ਰਿਹਾ ਹੈ।
ਸੇਵਾ ਲਈ ਵਲੰਟੀਅਰ ਅਤੇ ਫੰਡਸ ਦਾ ਕਿਸ ਤਰ੍ਹਾਂ ਮੈਨੇਜ ਕਰੋਗੇ?
ਇਹਦੇ ਬਾਰੇ ਜਸਪ੍ਰੀਤ ਭੈਣ ਦੱਸਣਗੇ ਜੀ, ਕਿਉਂਕਿ ਇਹ ਉਸ ਵਿੰਗ ਨੂੰ ਦੇਖਦੇ ਆ। ਮੈਂ ਸੈਨੀਟਾਈਜੇਸ਼ਨ ਤੇ ਇਹਨੂੰ ਦੇਖ ਰਿਹਾ ਜੀ, ਜਿਹੜੇ ਵੈਕਟਰ ਬੋਰਨ ਡਿਜ਼ੀਜ਼ਸ ਨੂੰ ਕਵਰ ਕਰਨ ਵਾਸਤੇ।
ਇਸ ਤੋਂ ਪਹਿਲਾਂ ਅਜਿਹੇ ਮਾਹੌਲ ਵਿੱਚ ਕੰਮ ਕੀਤਾ ਤੁਸੀਂ?
ਮੇਰੀ ਪ੍ਰੋਫੈਸ਼ਨਲੀ ਮੈਂ ਇੱਕ ਪੈਸਟ ਕੰਟਰੋਲਰ ਹਾਂ, ਲਾਇਸੈਂਸ ਪੈਸਟ ਕੰਟਰੋਲਰ ਹਾਂ ਮੈਂ ਪੰਜਾਬ ਦਾ, ਤੇ ਮੈਂ ਪਿਛਲੇ 12 ਸਾਲ ਤੋਂ ਪੈਸਟ ਕੰਟਰੋਲ ਇੰਡਸਟਰੀ 'ਚ ਕੰਮ ਕਰ ਰਿਹਾ ਤੇ ਮੈਂ ਰਾਬਤਾ ਸਿਵਲ ਸਰਜਨ ਨਾਲ ਵੀ ਕਾਇਮ ਕਰ ਚੁੱਕਿਆ ਤੇ ਜੋ ਆਪਣੇ ਦਿਸ਼ਾ ਨਿਰਦੇਸ਼ ਸਰਕਾਰੀ ਹੈਗੇ, ਉਹਨਾਂ ਦੇ ਹਦਾਇਤਾਂ ਦੇ ਮੁਤਾਬਕ ਹੀ ਕੰਮ ਹੋ ਰਿਹਾ।
ਇੱਥੇ ਆ ਕੇ ਕੀ ਫੀਲਿੰਗ ਆ ਰਹੀ ਹੈ?
ਇੱਥੇ ਆ ਕੇ ਬੜਾ ਦੁੱਖ ਵੀ ਲੱਗ ਰਿਹਾ ਹੈ ਤੇ ਬੜੀ ਖੁਸ਼ੀ ਵੀ ਹੋ ਰਹੀ ਹੈ। ਦੁੱਖ ਇਸ ਗੱਲ ਦਾ ਲੱਗ ਰਿਹਾ ਕਿ ਬਹੁਤ ਭਾਰੀ ਨੁਕਸਾਨ ਹੋਇਆ ਲੋਕਾਂ ਦਾ, ਤੇ ਖੁਸ਼ੀ ਇਸ ਗੱਲ ਦੀ ਹੋ ਰਹੀ ਹੈ ਕਿ ਸਾਰੇ ਚੜ੍ਹਦੀ ਕਲਾ 'ਚ ਹੈ, ਸਾਰਿਆਂ ਦੇ ਮਨ 'ਚ ਉਤਸ਼ਾਹ ਹੈ, ਸਾਡੀ ਟੀਮ ਦੇ ਮਨ 'ਚ ਬਹੁਤ ਉਤਸ਼ਾਹ ਹੈ ਤੇ ਅਸੀਂ ਇਸ ਆਪਦਾ ਤੋਂ ਬਾਹਰ ਨਿਕਲਣਾ ਹੈ ਔਰ ਜੇਤੂ ਹੋ ਕੇ ਨਿਕਲਣਾ ਹੈ।